ਪਹਿਲੀ ਗੱਲ ਤਾਂ ਘਰ ਵਾਲੇ ਕਹਿਣ ਲੱਗ ਪਏ ਨੇ ਕਬੀਰ ਪਾਗਲ ਹੋ ਗਿਆ, ਔਰ ਦੂਜਾ ਲੋਕ ਵੀ ਕਹਿਣ ਲੱਗ ਪਏ ਨੇ ਵੀ ਇਹਦੇ ਨਾਲ ਦਾ ਪਾਗਲ ਕੌਣ ਹੈ। ਲੋਕ ਵੀ ਕਹਿਣ ਲੱਗ ਪਏ ਕਿ ਕਬੀਰ ਕਹੈ ਲੋਗ ਕਹੈ ਕਬੀਰ ਬਉਰਾਨਾ, ਕਬੀਰ ਕਾ ਮਰਮ ਰਾਮ ਪਹਿਚਾਨ। ਘਰ ਵਾਲੇ ਕੀ ਕਹਿਣ ਲੱਗ ਪਏ? ਕਹਿੰਦੇ ਮਾਂ ਵੀ ਕਹਿਣ ਲੱਗ ਪਈ, ਕਬੀਰ ਨੇ ਇੰਨਾ ਦੁਖੀ ਕਰਤਾ, ਲੋਕਾਂ ਦੇ ਪੁੱਤ ਮਰਦੇ ਮੇਰਾ ਨਹੀਂ ਮਰਦਾ। ਕਿੰਨਾ ਦੁਖੀ ਹੋਏ ਹੋਣਗੇ ਸੰਸਾਰੀ ਤੌਰ, ਕਿਉਂਕਿ ਸੰਸਾਰ ਦੇ ਲੋਕ ਬਾਹਰੀ ਕਮਾਈ ਚਾਹੁੰਦੇ ਨੇ, ਲੋੜਾਂ ਪੂਰੀਆਂ ਕਰੀ ਜਾਓ ਸੰਸਾਰ ਖੁਸ਼ ਹੈ। ਜਿੱਦਣ ਲੋੜਾਂ ਪੂਰੀਆਂ ਕਰਨੀਆਂ ਬੰਦ ਕਰ ਦਿਓ, ਤੁਹਾਡਾ ਕੋਈ ਰਿਸ਼ਤਾ ਨਹੀਂ ਹੈ। ਭਗਤ ਕਬੀਰ ਸਾਹਿਬ ਕਹਿੰਦੇ ਕਸ਼ਟ ਸਹਿਣਾ ਪਿਆ ਮੈਨੂੰ, ਔਰ ਹੁਣ ਕਿੱਥੇ ਪਹੁੰਚ ਗਏ? ਜਿਵੇਂ ਪਾਣੀ ਵਿੱਚ ਪਾਣੀ ਮਿਲ ਜਾਂਦਾ, ਏਦਾਂ ਭਾਉ ਭਗਤੀ ਨਾਲ ਕਬੀਰ ਤੇ ਰੱਬ ਇੱਕ ਹੋ ਗਏ।